ਜ਼ਿਆਦਾ ਜ਼ਰੂਰਤ ਹੁੰਦੀ ਹੈ ਰਾਤ ਨੂੰ ਸੰਗਤੀ 'ਚ ਸੰਗਤ ਬਹੁਤ ਆ ਜਾਂਦੀ ਹੈ ਨਾ, ਸਾਡੀਆਂ ਮਾਵਾਂ ਭੈਣਾਂ ਬਹੁਤ ਬੱਚੇ ਆਉਂਦੇ ਨੇ ਤੇ ਰਾਤ ਨੂੰ ਸਾਨੂੰ ਜ਼ਿਆਦਾ ਜ਼ਰੂਰਤ ਹੁੰਦੀ ਆ। ਵੈਸੇ ਤਾਂ ਬਹੁਤ ਗਿਣਤੀ 'ਚ ਹੁੰਦੇ ਨੇ, ਪਰ ਬਈ ਤੁਹਾਡੇ ਫਰਜ਼ ਨੇ, ਘਰੇ ਬਹਿ ਕੇ ਨਹੀਂ ਸਰਿਆ ਕਰਦਾ। ਮੈਂ ਕੀ ਲੈਣਾ, ਮੈਂ ਕੀ ਲੈਣਾ ਕਹਿ ਕੇ ਤਾਂ ਨਾ 70 75 ਸਾਲ ਹੋ ਗਏ ਨਾ, ਤਾਂ ਹਾਲਾਤ ਬਣੇ ਨੇ। ਹੁਣ ਤਾਂ ਆਪਾਂ ਨੇ ਲੈਣੇ ਬਈ ਐਮਐਸਪੀ ਦੇ ਹੱਕ ਲੈਣੇ, ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਨੂੰ ਵੀ ਬਚਾਉਣਾ ਹੈ, ਠੀਕ ਆ, ਉਹਨਾਂ ਦੇ ਸੋਚ ਦੇ ਪਹਿਰਾ ਵੀ ਦੇਣਾ, ਉਹਨਾਂ ਦੀ ਢਾਲ ਬਣ ਕੇ ਵੀ ਖੜਨਾ ਹੈ। ਤੇ ਤਕੜੇ ਹੋ ਕੇ ਚਾਲੇ ਪਾਓ ਆਪਣੇ ਘਰਾਂ ਤੋਂ, ਕੋਈ ਘੰਟਾ ਕੱਢ ਸਕਦਾ, 2 ਘੰਟੇ ਕੱਢ ਸਕਦਾ, ਰਾਤ ਕੱਢ ਸਕਦਾ, ਹਫਤਾ ਕੱਢ ਸਕਦਾ, ਸੋਸ਼ਲ ਮੀਡੀਆ ਦੇ ਸਾਥ ਦੇ ਸਕਦੇ ਹੋ, ਹੈ ਨਾ। ਤੇ ਬਾਕੀ ਦੇਸ਼ ਦੇ ਲੋਕ ਨਾਲ ਨੇ, ਸਮਝਦਾਰ ਲੋਕ ਨਾਲ ਨੇ, ਹੈ ਨਾ। ਉਹ ਨਹੀਂ ਜਿਹੜੇ WhatsApp university ਤੋਂ ਗਿਆਨ ਚੱਕਦੇ ਨੇ ਯਾਰ, ਕਮੈਂਟ ਕਰਦੇ ਨੇ, ਠੀਕ ਹੈ। ਉਹ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਨਾ ਪਿੰਡ 'ਚ ਵੀ ਕੋਈ ਖੜਾਉਂਦਾ ਨਹੀਂ, ਹੈ ਨਾ, ਫਿਰ ਉਹ ਘਰੇ ਜਾ ਕੇ, ਹੈ ਨਾ, ਵੀ ਆਪਣੀ ਭੜਾਸ ਉਹ ਨੈੱਟ ਤੇ ਕਰਦੇ। ਪਰ ਜਿਹੜੇ ਲੋਕ ਦੇਸ਼ ਦੇ ਨਾਲ ਹੁੰਦੇ ਨੇ ਨਾ, ਵੀ ਜਿਹੜੇ ਲੋਕਾਂ ਨੂੰ ਪਤਾ ਵੀ ਸਰਬੱਤ ਦਾ ਭਲਾ ਇਹ, ਨਾਜ ਅੰਬਾਨੀ ਅਡਾਨੀ ਦੇ ਹੱਥ ਨਾ ਜਾਵੇ, ਉਹ ਲੋਕ ਇਹਦਾ ਸਮਰਥਨ ਕਰਦੇ ਨੇ। ਉਹ ਪੜ੍ਹੇ ਲਿਖੇ ਲੋਕ ਨੇ, ਉਹ ਸਮਝਦਾਰ ਲੋਕ ਨੇ, ਹੈ ਨਾ, ਠੀਕ ਹੈ। ਤੇ ਉਹ ਸਾਡੇ ਨਾਲ ਜੁੜੇ ਹੋਏ ਵੀ ਹੈਗੇ ਨੇ ਸਾਰਿਆਂ ਨੂੰ, ਤੇ ਉਹਨਾਂ ਨੂੰ ਬੇਨਤੀ ਕਰਦੇ ਵੀ ਤਕੜੇ ਹੋ ਕੇ ਜੁੜੋ, ਜਿੱਥੇ ਜਿੱਥੇ ਤੁਸੀਂ ਸਾਥ ਦੇ ਸਕਦੇ ਹੋ ਉੱਥੇ ਸਾਥ ਦਿਓ, ਸਾਡੀ ਕੋਈ ਨਜਾਇਜ਼ ਲੜਾਈ ਨਹੀਂ।